ਸੋ ਦੋਸਤੋ, ਅੱਜ ਅਸੀਂ ਪਿੰਡ ਰੈਸਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਵੀਰ ਸਾਡਾ ਪਿਛਲੇ ਕਈ ਸਾਲਾਂ ਤੋਂ ਜਿਹਨੂੰ ਕਿ ਅਧਰੰਗ ਹੋਇਆ ਪਿਆ। ਸੋ ਇਹ ਵੀਰ ਬਹੁਤ ਵਧੀਆ, ਆਪਾਂ ਕਹਿ ਸਕਦੇ ਹਾਂ ਕਿ ਲਗਾਤਾਰ ਕੰਮ 'ਤੇ ਮਿਹਨਤ ਕਰਦਾ ਸੀ, ਪਰ ਕੁਦਰਤ ਦੇ ਰੰਗ ਨੇ। ਸੋ ਇਸ ਵਕਤ ਬਾਈ ਜੀ ਨੂੰ ਇੱਕ ਆਪਾਂ ਕਹਿ ਸਕਦੇ ਹਾਂ ਜਿਹੜਾ ਅਧਰੰਗ ਆ ਉਹ ਹੋਇਆ ਪਿਆ। ਘਰ ਤੁਹਾਨੂੰ ਦਿਖਾਉਂਦੇ ਆ ਜੀ, ਚਾਦਰਾਂ ਪਾਈਆਂ ਹੋਈਆਂ ਨੇ ਪਿੰਡ ਰੈਸਲ ਦੇ ਵਿੱਚ। ਅੱਜ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਜਗਤਾਰ ਸਿੰਘ ਤਾਰੀ ਵੀਰ ਦਾ, ਜਿਨ੍ਹਾਂ ਨੇ ਸਾਨੂੰ ਅੱਜ ਇਸ ਨਿਮਾਣੇ ਜਿਹੇ Sandeep kotti ਦੀ ਪੂਰੀ ਟੀਮ ਨੂੰ ਮੌਕਾ ਦਿੱਤਾ ਅਤੇ ਇੱਥੇ ਅਸੀਂ ਇਹਨਾਂ ਦੇ ਘਰ ਪਹੁੰਚ ਕੇ ਇਹਨਾਂ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਜਿੰਨੀ ਵੀ ਵੱਧ ਤੋਂ ਵੱਧ ਸਾਡੇ ਨਾਲ ਜਿਹੜੀਆਂ ਸਾਡੀਆਂ ਸੰਸਥਾ ਜੁੜੀਆਂ ਹੋਈਆਂ ਨੇ, ਜਿਵੇਂ ਕਿ ਸਾਡੀ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਰਜਿਸਟਰ ਨੰਬਰ 601 ਆ ਜੀ। ਬਾਕੀ ਨਹਿਰੂ ਯੁਵਾ ਕੇਂਦਰ ਪਟਿਆਲਾ ਦੇ ਸਹਿਯੋਗ ਨਾਲ ਅਸੀਂ ਜਿਹੜਾ ਕੰਮ ਵੱਖ-ਵੱਖ ਪਿੰਡਾਂ ਦੇ ਵਿੱਚ ਕਰਦੇ ਹਾਂ ਅਤੇ ਸਾਡੀ ਇੱਕ ਕੋਸ਼ਿਸ਼ ਹੁੰਦੀ ਆ ਹਰ ਵਕਤ ਹਰ ਮੋੜ 'ਤੇ ਕਿ ਅਸੀਂ ਲੋੜਵੰਦ ਗਰੀਬ ਪਰਿਵਾਰ ਨੇ ਉਹਨਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਦੀ ਵੱਧ ਤੋਂ ਵੱਧ ਜਿਹੜੀ ਮਦਦ ਆ ਉਹ ਕਰੀਏ। ਸੋ ਇਹ ਪਿੰਡ ਰੈਸਲ ਆ ਜੀ, ਜਿੱਥੇ ਕਿ ਹਾਲਾਤ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ, ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਚਾਦਰਾਂ ਪਾਈਆਂ ਹੋਈਆਂ ਨੇ। ਜਦੋਂ ਕਹਿੰਦੇ ਮੀਂਹ ਪੈਂਦਾ ਤਾਂ ਇਹ ਚਾਦਰਾਂ ਚੋਣ ਲੱਗ ਜਾਂਦੀਆਂ ਨੇ। ਸੋ ਘਰ ਦੇ ਹਾਲਾਤ ਨੇ ਜਿਹੜੇ ਬਹੁਤ ਗੰਭੀਰ ਨੇ ਜੀ। ਸੋ ਇਹਨਾਂ ਦੇ ਨਾਲ ਇਹਨਾਂ ਦੀ ਵਾਈਫ ਵੀ ਬੈਠੀ ਆ। ਸੋ ਦੱਸ ਰਹੇ ਸੀ ਕਿ ਅਸੀਂ ਪਹਿਲਾਂ ਬਹੁਤ ਵਧੀਆ ਕੰਮਕਾਰ ਕਰਕੇ ਅਤੇ ਬਾਕੀ ਜਦੋਂ ਇਹਨਾਂ ਨੂੰ ਅਧਰੰਗ ਹੋਇਆ ਅਤੇ ਘਰ ਦਾ ਜਿਹੜਾ ਗੁਜ਼ਾਰਾ ਬਹੁਤ ਔਖਾ, ਪਰ ਇਹਨਾਂ ਦੀਆਂ ਦੋ ਲੜਕੀਆਂ ਵੀ ਨੇ। ਸੋ ਜਿਵੇਂ ਕਿ ਇਹਨਾਂ ਦਾ ਕੋਈ ਪੁੱਤਰ ਨਹੀਂ ਹੈਗਾ, ਘਰ ਵਿੱਚ ਕਮਾਉਣ ਦਾ ਕੋਈ ਸਾਧਨ ਨਹੀਂ ਹੈਗਾ। ਸੋ ਅਸੀਂ ਸਾਰੀਆਂ ਸਾਡੀਆਂ ਸੰਸਥਾਵਾਂ, ਸਾਰੇ ਡਿਪਾਰਟਮੈਂਟਾਂ ਨੂੰ, ਸਾਰੇ ਸਾਡੇ ਜਿਹੜੇ ਮੁਲਾਜ਼ਮ ਨੇ ਮੇਰੇ ਨਾਲ ਜੁੜੇ ਹੋਏ ਨੇ, ਜੋ ਪੜ੍ਹੇ ਲਿਖੇ ਨੇ, ਜੋ ਚਾਹੁੰਦੇ ਨੇ ਕਿਉਂਕਿ ਸਾਡੇ ਸਮਾਜ ਨੂੰ ਕੁਛ ਦੇਣਾ। ਸੋ ਤੁਸੀਂ ਦੋਸਤੋ ਪਿੰਡ ਰੈਸਲ ਦੇ ਵਿੱਚ ਜਗਤਾਰ ਸਿੰਘ ਤਾਰੀ ਨਾਲ ਵੀ ਸੰਪਰਕ ਕਰ ਸਕਦੇ ਹੋ। ਬਾਕੀ ਅਸੀਂ Sandeep kotti ਹਰ ਵਕਤ ਹਰ ਮੋੜ 'ਤੇ ਸਾਡੀ ਜਿਹੜੀ ਟੀਮ ਆ ਉਹ ਹਮੇਸ਼ਾ ਤਿਆਰ ਰਹਿੰਦੀ ਆ ਗਰੀਬ ਪਰਿਵਾਰਾਂ ਲਈ, ਲੋੜਵੰਦ ਗਰੀਬ ਪਰਿਵਾਰਾਂ ਨੂੰ ਅਸੀਂ ਵੱਧ ਤੋਂ ਵੱਧ ਜਿਹੜਾ ਕੁਛ ਦੇ ਸਕੀਏ। ਸੋ ਅਸੀਂ ਵੈਸੇ ਵਾਅਦਾ ਤਾਂ ਨਹੀਂ ਕਰਦੇ, ਪਰ ਕੋਸ਼ਿਸ਼ ਕਰਾਂਗੇ ਕਿ ਇਹਨਾਂ ਵੀਰ ਨੂੰ ਜਿਵੇਂ ਕਿ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ, ਜਿਵੇਂ ਕਿ ਵਿਧਵਾ ਔਰਤ, ਕਿਸੇ ਬੁਢਾਪਾ ਹੈ ਨਾ, ਜਾਂ ਜਿੱਦਾਂ ਵੀ ਕਿਸੇ ਨੂੰ ਅਧਰੰਗ ਹੋਇਆ ਪਿਆ, ਉਹਨਾਂ ਨੂੰ ਅਸੀਂ ਮਹੀਨੇ ਦਾ ਜਿਹੜਾ ਕਿ ਇੱਕ ਰਾਸ਼ਨ ਆ ਉਹ ਇਹਨਾਂ ਨੂੰ ਦੇ ਸਕੀਏ, ਤਾਂ ਕਿ ਜਿਹੜਾ ਇਹਨਾਂ ਦਾ ਲੋੜਵੰਦ ਨੇ, ਗਰੀਬ ਪਰਿਵਾਰ ਨੇ, ਇਹਨਾਂ ਦਾ ਜਿਹੜਾ ਗੁਜ਼ਾਰਾ ਉਹ ਵਧੀਆ ਆਪਾਂ ਕਹਿ ਸਕਦੇ ਹਾਂ ਵਧੀਆ ਤਰੀਕੇ ਨਾਲ ਹੱਲ ਹੋ ਸਕੇ। ਸੋ ਬਾਈ ਜੀ ਬੜਾ, ਪਰ ਵੀਡੀਓ ਬਣਾਉਣ ਦਾ ਸਾਡਾ ਇਹ ਮਕਸਦ ਹੁੰਦਾ, ਪਰ ਜੀਅ ਤਾਂ ਨਹੀਂ ਕਰਦਾ ਹੁੰਦਾ, ਪਰ ਕਰੀਏ ਕੀ, ਕਿਉਂਕਿ ਅੱਜ ਕੱਲ੍ਹ ਜੋ ਸਿਸਟਮ ਚੱਲ ਰਿਹਾ ਵੀਡੀਓ ਦੇ ਦੌਰਾਨ ਚੱਲ ਰਿਹਾ। ਸੋ ਸਾਡੇ ਇਹਨਾਂ ਮਾਤਾਵਾਂ, ਸਾਡੀ ਭੈਣ, ਸਾਡਾ ਵੀਰ, ਕਿਉਂਕਿ ਇਹਨਾਂ ਦੇ ਅੱਖਾਂ ਵਿੱਚ ਹੰਝੂ ਜਿਹੜੇ ਆਉਣੇ ਨੇ, ਗਰੀਬੀ ਇੱਕ ਇਹੋ ਜਿਹੀ ਚੀਜ਼ ਆ। ਪਰ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਹੁੰਦਾ ਕਿ ਇਸ ਵੀਡੀਓ ਰਾਹੀਂ ਲੋਕਾਂ ਦੇ ਵਿੱਚ ਜਿਹੜੀ ਜਾਗਰਤਾ ਉਹ ਪੈਦਾ ਹੋ ਸਕੇ, ਤਾਂ ਕਿ ਜਿਹੜੇ ਲੋਕ ਨੇ ਸਾਡੇ ਨਾਲ ਵੱਧ ਤੋਂ ਵੱਧ ਜੁੜ ਸਕਣ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਸਾਡੀਆਂ ਸੰਸਥਾਵਾਂ ਨੂੰ ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ ਕਿ ਤੁਸੀਂ ਪਿੰਡ ਰੈਸਲ ਦੇ ਵਿੱਚ ਜ਼ਰੂਰ ਪਹੁੰਚ ਕੇ।